ਜੇ ਇਨਸਾਨ ਨੇ ਆਪਣੀ ਅਸਲੀਅਤ ਦੇਖਣੀ ਹੋਵੇ ਕਿ ਮੈਂ ਕਿੰਨੇ ਕੁ ਪਾਣੀ 'ਚ ਹਾਂ, ਚਾਹੇ ਉਹ ਜਿੰਨਾ ਮਰਜ਼ੀ ਸ਼ਕਤੀਸ਼ਾਲੀ ਏ, ਚਾਹੇ ਉਹਦੇ ਕੋਲ ਦੌਲਤਾਂ ਦੇ ਅੰਬਾਰ ਲੱਗੇ ਹੋਏ ਨੇ, ਚਾਹੇ ਉਹਦੇ ਮਗਰ ਸਾਰਾ ਸਮਾਜ ਲੱਗਾ ਹੋਵੇ, ਜੇ ਉਹਨੇ ਆਪਣੀ ਅਸਲੀਅਤ ਦੇਖਣੀ ਹੋਵੇ, ਕਿਸੇ ਹਸਪੀਟਲ 'ਚ ਜਾ ਕੇ, ਹਸਪਤਾਲ 'ਚ ਜਾ ਕੇ, ICU 'ਚ ਬੈੱਡ ਤੇ ਪਏ ਕਿਸੇ ਇਨਸਾਨ ਨੂੰ ਦੇਖੇ, ਉਹਨੂੰ ਅਸਲੀਅਤ ਨਜ਼ਰ ਆ ਜਾਵੇਗੀ। ਇਸ ਲਈ ਮਨਮਤੀ ਮਨ ਮਗਰ ਲੱਗ ਕੇ ਦੁਨੀਆ ਨਾਲ ਵੈਰ ਕਮਾਉਣ ਵਾਲਾ ਇਨਸਾਨ ਹਮੇਸ਼ਾ ਹੀ ਆਪਣੀ ਅਸਲੀਅਤ ਤੋਂ ਦੂਰ ਭੱਜਦਾ ਹੈ। ਪਰ ਜੇ ਆਪਣੀ ਔਕਾਤ ਨੂੰ ਦੇਖਣਾ ਹੋਵੇ, ਕਿਸੇ ਬਿਮਾਰ ਨੂੰ ਦੇਖੋ, ਐਸੇ ਬਿਮਾਰ ਨੂੰ ਦੇਖੋ ਜੋ ਆਖਰੀ ਸਾਹਾਂ ਤੇ ਬੈੱਡ ਦੇ ਉੱਤੇ ਪਿਆ ਹੋਇਆ ਹੈ ਹਸਪਤਾਲ। ਫਿਰ ਜੀਵਨ ਦੇ ਵਿੱਚ ਇਤਨਾ ਬਦਲਾਵ ਆਵੇਗਾ ਕਿ ਇਨਸਾਨ ਆਪਣੀ ਹੋਂਦ ਤੋਂ ਜਾਣੂ ਹੋ ਜਾਵੇਗਾ।